ਇਸ ਵੀਡੀਓ ਦੇ ਵਿੱਚ ਇਹ ਜਿਹੜਾ ਮੁੰਡਾ ਕੱਪੜੇ ਦੇਖ ਰਿਹਾ, ਇਸ ਨੂੰ ਦੇਖ ਪਹਿਲੀ ਨਜ਼ਰ ਤਾਂ ਹਰ ਕੋਈ ਐਵੇਂ ਸੋਚ ਰਿਹਾ ਹੋਵੇਗਾ ਕਿ ਭਲਾ ਇਹ ਮੁੰਡਾ ਕੋਈ ਗਾਹਕ ਹੋਵੇ, ਪਰ ਜਨਾਬ ਅਜਿਹਾ ਕੁਝ ਨਹੀਂ ਹੈ। ਦਰਅਸਲ ਗਾਹਕ ਬਣ ਕੇ ਆਏ ਇਸ ਮੁੰਡੇ ਨੇ ਦੁਕਾਨ ਦੇ ਵਿੱਚ ਵੜ ਕੇ ਅਜਿਹਾ ਕਾਰਾ ਕੀਤਾ ਕਿ ਜਿਸ ਨੂੰ ਦੇਖ ਦੁਕਾਨਦਾਰ ਦਾ ਪਾਰਾ ਹਾਈ ਹੋ ਗਿਆ ਤੇ ਫਿਰ ਇਸ ਦੁਕਾਨਦਾਰ ਨੇ ਮੁੰਡੇ ਨੂੰ ਫੜ ਕੇ ਕੁਰਸੀ ਦੇ ਨਾਲ ਬੰਨ੍ਹ ਲਿਆ ਤੇ ਫਿਰ ਇਸ ਦੀ ਪੂਰੀ ਤਸੱਲੀ ਕਰਵਾਈ। ਸੂਚਨਾ ਮਿਲਣ ਉਪਰੰਤ ਮੌਕੇ ਤੇ ਪਹੁੰਚੀ ਪੁਲਿਸ ਵੀ ਚੋਰ ਮੁੰਡੇ ਦੀ ਹਾਲਤ ਦੇਖ ਸੋਚਾਂ ਵਿੱਚ ਪੈ ਗਈ।
ਭਾਈ ਮੇਰਾ ਨਾਮ ਦੀਪਕ ਸ਼ਰਮਾ ਵਾ, ਮੇਰੀ ਦੁਕਾਨ ਆ ਗੀਤਾ ਭਵਨ ਰੋਡ, ਗੀਤਾ ਭਵਨ ਮੰਦਿਰ ਦੇ ਲਾਗੇ, ਟ੍ਰੈਂਡਸ ਨਾਮ ਆ ਮੇਰੀ ਦੁਕਾਨ ਦਾ।
ਤੇ ਇਹ ਚੋਰ ਕਿੱਦਾਂ ਫੜਿਆ ਗਿਆ ਅੱਜ?
ਇਹ ਭਾਈ ਮੇਰੇ ਕੋਲ ਨਾ ਕਾਫੀ ਦਿਨਾਂ ਤੋਂ ਆ ਰਿਹਾ ਵਾ। ਇੱਕ ਦਿਨ ਪਹਿਲਾਂ ਮੇਰੇ ਕੋਲ ਆਇਆ ਸੀ ਇਹ ਪੈਂਟ ਲੈਣ ਦੇ ਬਹਾਨੇ, ਤੇ ਮੈਨੂੰ ਪੈਂਟ ਪੈਂਟ ਦੇਖੀ ਇਹਨੇ ਤੇ ਮੈਨੂੰ ਕਹਿੰਦਾ, ਭਾਈ ਮੈਨੂੰ ਨਾ, ਮੈਂ ਕਿਸੇ ਕੋਲ ਕੰਮ ਕਰਦਾ, ਮੈਨੂੰ ਆਪਣਾ ਫੋਨਪੇ ਨੰਬਰ ਦੇ ਦਿਓ, ਮੈਂ ਤੁਹਾਡੇ ਅਕਾਊਂਟ 'ਚ ਨਾ ਪੈਸੇ ਪਵਾ ਦਾਂਗਾ। ਇਸ ਤਰ੍ਹਾਂ ਕਰਕੇ ਮੇਰੇ ਕੋਲ ਇਹ ਨੰਬਰ ਲੈ ਗਿਆ, ਪਰ ਮੇਰੇ ਕੋਲ ਡੇਲੀ ਇਹ ਆਉਂਦਾ ਰਿਹਾ ਵਾ, ਦੋ ਟਾਈਮ ਹੀ ਆਉਂਦਾ ਰਿਹਾ, ਭਾਈ ਆਏ ਪੈਸੇ, ਮੈਂ ਆਪਣੇ ਬਾਊ ਕੋਲ ਪੈਸੇ ਪਵਾਏ ਆ, ਆਏ ਪੈਸੇ। ਜਾਂ ਫਿਰ ਇਹ ਆਉਂਦਾ ਰਿਹਾ, ਭਾਈ ਮੈਂ ਕਿਸੇ ਮੁੰਡੇ ਕੋਲ ਪੈਸੇ ਲੈਣੇ ਆ, ਮੈਂ ਉਹਨੂੰ ਮੁੰਡੇ ਨੂੰ ਬੁਲਾਇਆ ਵਾ ਇੱਥੇ ਦੁਕਾਨ ਤੁਹਾਡੀ ਦੇ ਐਡਰੈਸ ਦਿੱਤੇ ਦਾ ਵਾ। ਤੇ ਇੱਦਾਂ ਇਹ ਆਉਂਦਾ ਰਿਹਾ ਤੇ ਇੱਦਾਂ ਆਉਂਦਾ ਰਿਹਾ, ਮੇਰੇ ਕੋਲ ਕਸਟਮਰ ਹੁੰਦੇ ਰਹੇ ਆ, ਮੈਂ ਮੈਂ ਇਹਦੇ ਵੱਲ ਜ਼ਿਆਦਾ ਧਿਆਨ ਨਹੀਂ ਦਿੰਦਾ ਰਿਹਾ। ਇਹ ਮੇਰੀ ਦੁਕਾਨ ਤੋਂ ਨਾ ਰੋਜ਼ ਕੱਪੜੇ ਲੈ ਜਾਂਦਾ ਰਿਹਾ ਚੋਰੀ ਕਰਕੇ।
ਹੁਣ ਤੱਕ ਕਿੰਨੀਆਂ ਪੈਂਟਾਂ ਖੜੀਆਂ, ਕਿੰਨੀਆਂ ਕੁ ਲੈ ਗਿਆ?
ਭਾਈ ਕੋਈ ਹਿਸਾਬ ਨਹੀਂ ਆ, ਦੇਖੋ ਤੁਹਾਡੇ ਸਾਹਮਣੇ ਆ, ਤੁਸੀਂ ਕੈਮਰਾ ਇੱਧਰ ਘੁਮਾ ਲਓ। ਮੇਰੇ ਹਿਸਾਬ ਨਾਲ ਘੱਟੋ ਘੱਟ ਵੀ ਤੀਹ ਚਾਲੀ ਹਜ਼ਾਰ ਦਾ ਮਾਲ ਹੈ ਮੇਰੇ ਹਿਸਾਬ ਨਾਲ ਲੈ ਕੇ ਦਾ ਜੇ।
ਕਿੰਨੀ ਵਾਰੀ ਆ ਕੇ ਲੈ ਗਿਆ ਇਹ?
ਇਹ ਘੱਟੋ ਘੱਟ ਵੀ ਭਾਈ ਵੀਹ ਤਰੀਕ ਤੋਂ ਆ ਰਿਹਾ ਜੇ ਤੇ ਅੱਜ ਇਹ ਛੇ ਸੱਤ ਤਰੀਕ ਹੋ ਗਈ ਆ। ਇਹ ਦੋ ਫੇਰੇ ਵੀ ਆਂਦਾ ਜੇ। ਇਹ ਤਕਰੀਬਨ ਉਦੋਂ ਆਂਦਾ ਜਦੋਂ ਮੈਂ ਦੁਕਾਨ ਤੇ ਨਹੀਂ ਹੋਵਾਂ, ਇਹਨੂੰ ਪਤਾ ਜਦੋਂ ਖਾਣਾ ਖਾਣ ਗਏ ਦੇ ਆ ਜਾਂ ਜਦੋਂ ਮਤਲਬ ਝਾੜੂ ਪੋਚਾ ਕਰਕੇ ਮੈਂ ਨਹਾਉਣ ਨੂੰ ਜਾਂਦਾ ਧੂਪ ਬੱਤੀ ਕਰਨ ਤੋਂ ਪਹਿਲਾਂ, ਉਦੋਂ ਇਹ ਆਂਦਾ ਜੇ।
ਅੱਜ ਕਿੰਨੇ ਵਜੇ ਆਏ ਸੀ, ਕਿੱਦਾਂ ਫੜਿਆ ਅੱਜ ਫਿਰ?
ਇਹ ਭਾਜੀ ਅੱਜ ਇਹ ਹੁਣੇ ਥੋੜ੍ਹੀ ਦੇਰ ਪਹਿਲਾਂ, ਤੁਹਾਨੂੰ ਫੋਨ ਕਰਨ ਤੋਂ ਪਹਿਲਾਂ ਥੋੜ੍ਹੀ ਦੇਰ ਪਹਿਲਾਂ ਆਇਆ ਵਾ ਤੇ ਮੇਰੇ ਕੋਲ ਸ਼ਰਟਾਂ ਸ਼ਰਟਾਂ ਦੇਖਣ ਦੇ ਬਹਾਨੇ ਆਇਆ। ਦੇਖੋ ਤੁਹਾਡੇ ਸਾਹਮਣੇ ਸ਼ਰਟਾਂ ਖਿਲ ਰਹੀਆਂ ਵਾ ਤੇ ਅੱਜ ਇਹਨੂੰ ਇੱਥੇ ਹੀ ਫੜ ਲਿਆ ਫਿਰ।
ਕੀ ਕਰਨ ਰਹੇ ਅੱਜ? ਪੈਂਟ ਕੱਪੜੇ ਪਾਉ- ਕੱਪੜੇ ਪਾਉਣਾ, ਕੱਪੜੇ ਦੱਬ ਚ ਪਾਉਣੇ, ਦੱਬ ਵਿੱਚ।
ਅ- ਅੱਜ ਇਹ ਚੋਰੀ ਕਰਦਾ ਫੜਿਆ ਗਿਆ। ਹਾਂ, ਕੱਪੜੇ ਪਾਉਂਦਾ। ਹਾਂ। ਹਾਂ, ਦੱਬ 'ਚ ਪਾ ਰਿਹਾ ਸੀ।
ਪੁਲਿਸ ਨੂੰ ਕੰਪਲੇਂਟ ਕਰਤੀ ਹੈ?
ਹਾਂਜੀ, ਪੁਲਿਸ ਨੂੰ ਕੰਪਲੇਂਟ ਕਰਤੀ ਭਾਜੀ।
ਮਾਮਲਾ ਜ਼ਿਲ੍ਹਾ ਗੁਰਦਾਸਪੁਰ ਦੇ ਗੀਤਾ ਭਵਨ ਰੋਡ ਉੱਤੇ ਸਥਿਤ ਇੱਕ ਕੱਪੜੇ ਦੀ ਦੁਕਾਨ ਦਾ ਹੈ, ਜਿੱਥੇ ਇਹ ਨੌਜਵਾਨ ਮੁੰਡਾ ਚੋਰੀ ਕਰਨ ਆਇਆ ਸੀ, ਪਰ ਇਸ ਨੂੰ ਦੁਕਾਨਦਾਰ ਨੇ ਕਾਬੂ ਕਰ ਲਿਆ, ਜਿਸ ਤੋਂ ਬਾਅਦ ਪੁਲਿਸ ਦੇ ਹਵਾਲੇ ਕਰ ਦਿੱਤਾ। ਪੁਲਿਸ ਨੇ ਹਿਰਾਸਤ ਵਿੱਚ ਲੈ ਕੇ ਚੋਰ ਮੁੰਡੇ ਨੂੰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।